ਜੋ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਬਸ ਸਟੈਂਡ ਰੋਡ ਤੇ ਸਥਿਤ ਇੱਕ ਮੈਡੀਕਲ ਸਟੋਰ ਤੋਂ ਛਾਪੇਮਾਰੀ ਦੌਰਾਨ 4000 ਤੋਂ ਵੱਧ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਬਰਾਮਦ ਕੋਲੇ ਨੇ ਤਾਂ ਪੁਲਿਸ ਨੇ ਸਬੰਧੀ ਸੁਖਦੇਵ ਸਿੰਘ ਤੇ ਦੁਕਾਨ ਤੇ ਕੰਮ ਕਰ ਵਾਲੇ ਨੌਕਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤਾਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ थाना ਸਮਰਾਲਾ ਦੇ ਮੁਖੀ ਹਰਵਿੰਦਰ ਸਿੰਘ ਨੂੰ ਇੱਕ ਗੁਪਤ ਸੂਚਨਾ ਮਿਈ ਸੀ ਕਿ ਇੱਥੇ ਇੱਕ ਮੈਡੀਕਲ ਸਟੋਰ ਤੇ ਨਸ਼ੀਲੀਆਂ ਦਵਾਈਆਂ ਵਿਕ ਰਹੀਆਂ ਨੇ ਜਿਸ ਤੇ ਕਾਰਵਾਈ ਕਰਦਿਆਂ ਉੱਥੇ 2000 ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਬਰਾਮ ਮੈਡੀਕਲ ਸਟੋਰ ਤੇ ਨੁਸ਼ੀਗੀਆਂ ਗੋਲੀਆਂ ਤੇ ਕੈਪਸੂਲ ਸਪਲਾਈ ਹੁੰਦੇ ਨੇ ਤੇ ਪਤਾ ਲੱਗਣ ਤੇ ਸਮਰਾਲਾ ਪੁਲਿਸ ਸੀਆਈਏ ਸਟਾਫ ਖੰਨਾ ਦੇ ਇੰਚਾਰਜ ਕਾਜਤਾ ਤੇ ਡਰਗ ਇੰਸਪੈਕਟਰ ਅਮਰਜੀਤ ਸਿੰਘ ਵੱਲੋਂ ਜਾਂਚਾ ਆਪਰੇਸ਼ਨ ਚਲਾਇਆ ਗਿਆ ਮਾਝੇਵਾਲਾ ਦੇ ਮੈਡੀਕਲ ਸਟੋਰ ਤੋਂ ਛਾਪੇਮਾਰੀ ਦੌਰਾਨ ਇੱਥੇ 2695 ਕੈਪਸੂਲ 2000 ਗੋਲੀਆਂ ਬਰਾਮਦ ਹੋਈਆਂ ਨੇ ਇੱਕ ਵਿਅਕਤੀ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਤਾਂ ਡੀਐਸਪੀ ਸਮਰਾਲਾ ਦਾ ਇਹ ਕਹਿਣਾ ਕਿ ਮੈਡੀਕਲ ਸਟੋਰ ਕਿਸ ਦੇ ਨਾਮ ਤੇ ਚੱਲ ਰਿਹਾ ਇਸ ਦੀ ਜਾਂਚ ਕੀਤੀ ਜਾਵੇਗੀ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਬੋਲੋ ਭਾਈ ਸਾਰੇ ਹਾਂਜੀ ਚਲੋ ਇੰਸਪੈਕਟਰ ਈ ਰੀਡ ਮਰੀਆ ਕੋਈ ਪਰਮਿਸ਼ਨ ਮਿਲੀ ਸੀ ਕਿੰਨੀਆਂ ਨਸ਼ੀਲੇ ਦਵਾਈਆਂ ਬਰਾਮਦ ਹੋਈਆਂ ਇਹ ਨਾ ਸਿਗਰੇਟ ਇਨਫੋਰਮੇਸ਼ਨ ਸੀਗੀ ਇੱਥੇ ਮਾਛੀਵਾੜੇ ਦੀ ਗੁਰਕਰਨ ਮੈਡੀਕਲਸ ਦੀ ਜਿਹਦੇ ਆਧਾਰ ਤੇ ਪੁਲਿਸ ਪਾਰਟੀਆਂ ਨੇ ਰਲ ਕੇ ਸੀ ਜਿਹੜੀ ਜੁਆਇੰਟਲੀ ਇੱਕ ਜਿਹੜੀ ਚੈਕਿੰਗ ਕੀਤੀ ਆ ਤੇ ਚੈਕਿੰਗ ਦੌਰਾਨ ਦੁਕਾਨ ਦੇ ਵਿੱਚੋਂ ਸਾਨੂੰ 2600 ਤੇ 95 ਜਿਹੜੇ ਆ ਕੈਪਸੂਲ ਪ੍ਰੀ ਗੱਬ ਲੈਂਦੇ ਜਿਹੜੇ ਆ ਬਰੰਥ ਹੋਏ ਆ ਤੇ ਇੱਕ ਸਪਾਸ ਦੀ ਗੋਲੀ ਆ ਡਾਈਸੈਕਲੋਮਿਨਾਲੀ ਜਿਹੜੀ ਉਹ 1000 ਗੋਲੀਆਂ ਸਾਨੂੰ ਉਹ ਮਿਲੀ ਆ ਅਸੀਂ ਇਹ ਦੋਵੇਂ ਤੋਈਆਂ ਜਿਹੜੀਆਂ ਆ ਅਸੀਂ ਇਹਨੂੰ ਸੀਜ਼ ਕਰਕੇ ਜੀ ਲਿਜਾ ਕੇ ਅੱਗੇ ਅਸੀਂ ਇਹਦੇ ਤੇ ਡਰਗ ਐਂਡ ਕਾਸਮੈਟਿਕ ਦੇ ਤਹਿਤ ਜਿਹੜੀ ਕਾਰਵਾਈ ਕਰਾਂਗੇ ਦੁਕਾਨ ਦੇ ਉੱਤੇ ਜਿਹੜੀ ਇਹ ਦੁਕਾਨ ਇਹਦੀ ਦਵਾਈ ਦੀ ਮਿਸਯੂਜ਼ ਹੋ ਰਹੀ ਹੈ ਮਿਸਯੂਜ਼ ਹੋ ਰਹੀ ਹੈ ਇਹ ਸਰ ਆਮ ਤੌਰ ਤੇ ਲੋਕ ਲੈ ਸਕਦੇ ਨੇ ਜਾਂ ਨਹੀਂ ਆ ਮਿਲਦੀ ਹੈ ਕਿੱਦਾਂ ਕਿਦੋਂ ਇਹ ਬੈ ਤਾਂ ਡਾਕਟਰ ਪਰਚੀ ਲਿਖਦੇ ਇਹਨਾਂ ਦੀ ਇਹ ਨਿਊਰੋਟੋਨਿਕ ਮੈਡੀਸਨ ਹੈਗੀ ਹੈ ਠੀਕ ਹੈ ਪਰਚੀ ਤੇ ਹੀ ਇਹ ਦਵਾਈ ਵੇਖਦੀ ਹੈ ਇਹ ਤੇ ਇਹ ਅੱਜ ਕੱਲ ਲੋਕ ਜਿਹੜੇ ਇਸ ਦਵਾਈ ਦਾ ਮਿਸਯੂਜ਼ ਕਰਦੇ ਪਏ ਆ ਮੱਛੀਵਾੜੇ ਵਾਲਕੇ ਵਿੱਚ ਕਾਫੀ ਸਮੇਂ ਤੋਂ ਜ਼ਰੂਰ ਲੱਸੀ ਹੋਦੀਂ ਸਪਾਈ ਹੁੰਦੀ ਆ ਵਿੱਚੋਂ ਕੂੜਾ ਘਟਦੇ ਨਿਸ਼ੀਲੀਆਂ ਖਾਲੀ ਸ਼ੀਸ਼ੀਆਂ ਬਦ ਨਿਕਲਦੀਆਂ ਕਦੇ ਇਸ ਵਾਰ ਕੋਈ ਉਹ ਰੇਡ ਮਾਰੀ ਕੀ ਕਦੇ ਅੱਜ ਤੱਕ ਪਹਿਲਾਂ ਮੱਛੀਵਾੜੇ 'ਚ ਚੈਕਿੰਗ ਕਰਦੇ ਨੇ ਰੁਟੀਨ 'ਚ ਹੋ ਰਹੀ ਆ ਨਹੀਂ ਸਾਨੂੰ ਇਦਾਂ ਦਾ ਅਖਲੇ ਕੁਝ ਨਹੀਂ ਮਿਲਿਆ ਹੋਦੀਆਂ ਚੋਂ ਸ਼ੀਸ਼ੇ ਨਿਕਲਿਆ ਦੀ ਦੋਵੇਂ ਵਜੇ ਦੋਸਤੋ ਟੋਟੇ ਟੋੜੇ ਨੇ ਦੇਖੋ ਜੀ ਉਹ ਹੁਣ ਹੋਦੀਆਂ ਦਾ ਇਹ ਮੈਡੀਕਲ ਸਟੋਰ ਤੇ ਜਿਹੜੀ ਸਾਨੂੰ ਐ ਜਿਹੜੀ ਵੀ ਸਾਨੂੰ ਕੋਈ ਤਾਂ ਮਿਲਦੀ ਆ ਸੀ ਆਪਾਂ ਨੂੰ ਜਿਹੜੀ ਡਰਗਨ ਕੰਪਨੀ ਅੱਧਾ ਕਾਰਜ ਕਰ ਰਹੇ ਆ ਸੀ ਜਿਸ ਤਰ੍ਹਾਂ ਰਿਕਰ ਹੋ ਗਿਆ ਹੋਰ ਵੀ ਮੈਡੀਕਲ ਹੈਗੇ ਮਛਵੜੇ ਕੀ ਉਹਨਾਂ ਦੇ ਵੀ ਚੈਕਿੰਗ ਹੋਊਗੀ ਬਿਲਕੁਲ ਹੋਊਗੀ ਜਿਹੜੇ ਜਿਹੜੇ ਸਾਨੂੰ ਪਤਾ ਲੱਗੂ ਇਨਫੋਰਮੇਸ਼ਨ ਹੋਊਗੀ ਸਾਰਿਆਂ ਦੀ ਕਰ ਵੀ ਹੋਊਗੀ ਜੀ ਮੈਡੀਕਲ ਅੱਗੇ ਦੇ ਵਿੱਚ ਸਭ ਰੇਟ ਆਪਣੀ ਵਾਜੀ ਕੱਲੀ ਹੈ ਤਾਂ ਮਛਵੜੇ ਦੀ ਜਾਂ ਹੋਰ ਵੀ ਕਿਤੇ ਤੁਸੀਂ ਰੇਟ ਮਾਰ ਰਹੇ ਹੋ ਨਹੀਂ ਫਿਲਹਾਲ ਤਾਂ ਅੱਜ ਪਾਰਟਿਕੂਲਰ ਇਸ ਪਾਰਟਿਕੂਲਰ ਮੈਡੀਕਲ ਦੀ ਹੀ ਕੰਪਲੇਂਟ ਸੀ ਜਿੱਥੇ ਅਸੀਂ ਆਏ ਹਾਂ ਸੀ ਫਿਲਹਾਲ ਤਾਂ ਇਹਦੀ ਚੈਕਿੰਗ ਕੀਤੀ ਹੋਇਆ ਅੱਜ ਸਰ ਨਸ਼ੇ ਦੀ ਪੂਰਤੀ ਲਈ ਇਹ ਕੈਪਸ ਨੇ ਇਹ ਦਵਾਈਆਂ ਦੀ ਮਿਸਯੂਜ਼ ਹੋ ਰਹੀ ਹੈ ਹਾਂ ਇਹਨਾਂ ਦੀ ਮਿਸਯੂਜ਼ ਹੋ ਰਹੀ ਹੈ ਜੀ ਹਾਂ ਜੀ ਅੱਜ ਅੱਜ ਛਾਪੀ ਮਾਰੀ ਕੀਤੀ ਗਿਆ ਬੜੇ ਸਟੋਰ ਤੇ ਕਿ ਕਿ ਬਰਾਮਦ ਹੋਏ ਸੀ ਇਹਨਾਂ ਦੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਮਹਰਮ ਦਰਪਨਾਲੋ ਵਾਲੇ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਾਅਕਿਡਾ ਗੈਂਗਸਟਰਾਂ ਦੇ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਵਾਰਛੜੀ ਹੋਈ ਹੈ ਉਹਦੀ ਲੜੀ ਦੇ ਤਹਿਤ ਜਿਹੜਾ ਕੱਲ੍ਹ ਹੀ ਸੁਨਾਲੇ ਇੱਕ ਪਰਚਾ ਦਰਜ ਕੀਤਾ ਸੀ ਐਨਡੀਪੀਐਸ ਤੇ ਪਲੱਸ ਜਿਹੜਾ ਨਸ਼ੀਲੀ ਟੈਬਲੇਟ ਵਗਰਾ ਜਿਹੜੇ ਕੈਪਸੂਲ ਵਗਰਾ ਪੜੇ ਸੀ ਉਹਦੀ ਕੰਟੀਨਿਉਟੀ ਦੇ ਸਬੰਧ ਦੇ ਵਿੱਚ ਅੱਜ ਸਾਡੇ ਸਚੂ ਸਮਰਾਲਾ ਸੀਏ ਅੰਜਾਰ ਜਿਹੜੇ ਕਾਰਸ਼ਦਾਰ ਜੀ ਤੇ ਡਰਗ ਇਨਸਪੈਕਟਰ ਨੇ ਸ਼੍ਰੀ ਅਮਰਜੀਤ ਸਿੰਘ ਇਹਨਾਂ ਦੀ ਰਹਿਣ ਉਹ ਜਿਹੜੀ ਟੀਮ ਬਣਾ ਕੇ ਐਸਪੀ ਡੀ ਸ਼੍ਰੀ ਪਵਨਜੀਤ ਦੀ ਰਹਿਣ ਮੇਜ ਦੇ ਅਧੀਨ ਸਵੇਰ ਦੀ ਜਿਹੜੀ ਆ ਆਡ ਆਟ ਮੈਡੀਕਲ ਸਟੋਰਾਂ ਕਮਿਸਟ ショਪਾਂ ਦੀ ਚੈਕਿੰਗ ਕੀਤੀ ਆ ਇੱਕ ਇਥੇ ਮਾਸ਼ੂੜਾ ਦੇ ਕਮਿਸਟ ਸ਼ਾਪ ਜਿਹੜੀ ਆ ਉੱਥੋਂ ਸਾਨੂੰ ਜਿਹੜੀ ਆ ਅਤਰਾਜ ਯੋਗ ਜਿਹੜੀ ਆ ਨਸ਼ੀਲੀ ਦੋਜਾਂ ਮਿਲੀ ਹੈ ਰਿਕਵਰ ਕੀਤੀ ਹੈ ਜਿਹਦੇ ਬਾਰੇ ਸਾਡੀ ਤਫਤੀਸ਼ ਜਿਹੜੀ ਗੋਇ ਗਾਉਨ ਹੈ ਤੈਨੂੰ ਲੌਜਿਕ ਐਂਡ ਤੇ ਲਿਜਾ ਕੇ ਬਾਕੀ ਜਿਹੜੀ ਆ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊ ਇਹ ਪਹਿਲਾਂ ਨਾਲ ਸਮਰਾਲੇ ਬਰਾਮਦ ਹੋਈਆਂ ਉਹ ਕਿੰਨੀ ਹੋਈ ਜਿਹੜੀ ਕੁਆਂਟੀਟੀ ਕਿੰਨੀ ਸਮਰਾਲੇ ਦੀ ਉੱਥੇ ਸਾਡੇ ਕੋਲ ਜਿਹੜੀ ਸਮਰਾਲੇ ਆ ਅਪਰੋਕਸੀਮੇਟ 2000 ਕੈਪਸੂਲ ਸੀ ਜਿਹੜੇ ਅੱਜ ਵੀ 2695 ਦੇ ਕੈਪਸੂਲ ਹੈ ਟੋਟਲ ਸਾਡੇ ਜਿਹੜੇ ਆ 4695 ਕੈਪਸੂਲ ਜਿਹੜੇ ਆ ਜਿਹੜਾ ਨਸ਼ੀਲੇ ਬਰਾਮਦ ਕੀਤੇ ਗਏ ਉਸ ਤੋਂ ਬਨਾ 1000 ਟੈਬਲੇਟ ਆ ਉਹ ਉਸੇ ਮਾਮਲੇ ਜੀ ਨਾਮਜ਼ਦ ਕੀਤੇ ਗਏ ਕਿ ਨਵਾਂ ਮਾਮਲਾ ਪਰਚੇ ਉਸੇ ਮਾਮਲੇ ਜੀ ਨਾਮਜ਼ਦ ਕਰਕੇ ਉਸੇ ਕੰਟੀਨਿਉਟੀ ਦੇ ਵਿੱਚ ਜਿਹੜਾ ਡਰਗਨ ਸੈਕਟਰ ਸਾਹਿਬ ਨੂੰ ਤੇ ਆਪਣਾ ਇਹ ਜਿਹੜੀ ਟੀਮ ਬਣਾ ਕੇ ਉਹਦੇ ਵਿੱਚ ਹੀ ਰੇਡ ਕੀਤਾ ਗਿਆ ਸੀ ਮੈਡੀਕਲ ਸਟੋਰ ਜਿਹੜਾ ਵਿਚਰਾਂ ਵਿਚਰਾਂ ਜਿਹੜਾ ਮੈਡੀਕਲ ਸਟੋਰ ਦਸ਼ਾ ਵੇਚਿਆ ਉਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਮੈਂ ਥੋੜੇ ਜਿਹੜੀਆਂ ਨੋਟ ਕਿਤਾਬ ਨਹੀਂ ਦੇਣਾ ਚਾਹਾਂ ਬਿਹੜਾ ਲਾਇਸੈਂਸ ਹੈ ਇੱਕ ਬਣਾ ਲਈ ਬਹੁਤ 4 ਸਾਲ 5 ਸਾਲ ਦੀ ਡਿਗਰੀ ਉਤੋ ਬਾਅਦ ਕਿੰਨਾ ਜਿਹੜਾ ਟਾਈਮ ਆਪਣਾ ਰੈਪਿਊਟੇਸ਼ਨ ਬਣਾਉਣ ਨੂੰ ਲੱਗਦਾ ਹੈ ਇਸ ਘਟਿਆ ਕੰਮ ਪਿਛੇ ਨਸ਼ੇ ਦੀਆਂ ਦੰਵੰਜਨਾਂ ਲੋਕਾਂ ਦੇ ਜਿਹੜੇ ਪਰਿਵਾਰ ਲੋਕਾਂ ਦੇ ਜਿਹੜੇ ਜਵਾਨ ਬੱਚੇ ਬਰਬਾਦ ਕਰਨ ਨਾਲ ਸੁਧਰ ਜਾਣ ਨਹੀਂ ਦੇ ਮੇਰੇ ਖਿਆਲ ਹੈ ਵੀ ਲਾਇਸੈਂਸ ਵੀ ਇਹਦੇ ਕੈਨਸਲ ਹੋਣਗੇ ਜਿਹੜੇ ਇਹਦੇ ਵੇਸਟ ਸ਼ਾਪ ਵਗੈਰਾ ਇਹ ਵੀ ਸੀਜ਼ ਹੋਣਗੀਆਂ ਦੁਬਾਰਾ ਇਹ ਮਖੜ ਲਾਇਸੈਂਸ ਇਹਨਾਂ ਨੂੰ ਮਿਲਣਾ ਨਹੀਂ ਹੈ ਆਪਣਾ ਦਾ ਫਿਊਚਰ ਖਰਾਬ ਨਾ ਕਰਨ ਜਿਹੜੀ ਬੈਡੀ ਜਿਹੜੀ ਲੀਗਲੀ ਦਵਾਈ ਵੇਚ ਸਕਦੇ ਸਿਰਫ ਉਹ ਵੇਚਣ ਨਸ਼ੇ ਦੀ ਦਵਾਈ ਇਹਦਾਂ ਨਾ ਵੇਚਣ ਇੱਕ ਸਰ ਪਿੰਡਾਂ ਦੇ ਵਿੱਚ ਜਿਹੜੇ ਬਿਨਾਂ ਡਿਗਰੀ ਤੋਂ ਡਾਕਟਰ ਬੈਠੇ ਨੇ ਚੋਲਾ ਛਾਪ ਡਾਕਟਰ ਬੈਠੇ ਨੇ ਉਹਨਾਂ ਕੋਲ ਵੀ ਕਾਫੀ ਮਾਤਰਾ ਦੇ ਵਿੱਚ ਮੈਡੀਸਨ ਵਗੈਰਾ ਹੁੰਦੀਆਂ ਨੇ ਉਹਨਾਂ ਤੇ ਕਿਸੇ ਤਰ੍ਹਾਂ ਦੀ ਰੋਕ ਨਹੀਂ ਭੀ ਜਿਹੜੇ ਡਾਕਟਰ ਜਿਹੜੇ ਬਿਨਾਂ ਡਿਗਰੀ ਵਾਲੇ ਤੁਸੀਂ ਕਹਿੰਦੇ ਹੋ ਉਹ ਸਾਡੇ ਜੋ ਧਿਆਨ ਜ਼ਿਆਦਾ ਉਹ ਤੇ ਡਾਕਟਰ ਇੰਸਪੈਕਟਰ ਸਾਹਿਬ ਨਾਲ ਲੱਗਾ ਉਹ ਵੀ ਚੈੱਕ ਕਰ ਦਿੰਦੇ ਆ ਜਿਹਦੇ ਕੋਲ ਡਿਗਰੀ ਨਹੀਂ ਆ ਜੇ ਕੋ ਨਸ਼ੇ ਵਾਲੀ ਜਿਹੜੀ ਸਾਡੇ ਐਨਡੀ ਵਿੱਚ ਫਾਲ ਕਰਦੀ ਹੈ ਤੇ ਉਤੇ ਅਸੀਂ ਪਰਚਾ ਵੀ ਦਰਿਕਾ